ਹਾਂਜੀ। ਮਾਨ ਸਾਹਿਬ, ਆਪਣੇ ਇਲਾਕੇ 'ਚ ਬਹੁਤ ਸਾਰਾ ਪਾਣੀ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਦੀ ਦਿਨ ਤਾਂ ਬਹੁਤ ਪ੍ਰਮਾਤਮਾ ਦੀ ਮਿਹਰ ਹੈ ਤੇ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਬਚਾਅ ਹੈ। ਪਾਣੀ ਕੁਝ ਪਿੰਡਾਂ ਦੇ ਵਿੱਚ ਮਹਿਮੂਦਪੁਰ, ਉਲਟਪੁਰ, ਖੇੜੀ ਰਾਜੂ ਸਿੰਘ ਤੇ ਪਸਮੜਾ, ਇਹ ਪਿੰਡਾਂ ਦੇ ਵਿੱਚ ਘੱਗਰ ਸਪਿਲ ਕੀਤੀ ਸੀ, ਲੇਕਿਨ ਅਜੇ ਉੱਥੇ ਕੰਮ ਸਾਰਾ ਅੰਡਰ ਕੰਟਰੋਲ ਹੈ।
ਠੀਕ ਹੈ ਜੀ।
ਤੇ ਅੱਜ ਕੁਝ ਪਿੱਛੋਂ ਪਾਣੀ ਜ਼ਿਆਦਾ ਆ ਰਿਹਾ, ਘੱਗਰ ਵੀ ਤੇ ਟਾਂਗੜੀ ਵੀ ਅੱਜ ਡੇਂਜਰ ਮਾਰਕ ਤੇ ਹੈ। ਤੇ ਅਸੀਂ ਤਾਂ ਅਰਦਾਸ ਹੀ ਕਰਦੇ ਹਾਂ ਕਿ ਹਾਲਾਤ ਠੀਕ ਰਹਿ ਜਾਣ ਤੇ ਕੋਈ ਐਸੀ ਗੱਲ ਨਾ ਹੋਵੇ।
ਹਾਂਜੀ।
ਤੇ ਬਾਕੀ ਆਪਣਾ ਕੱਲ੍ਹ ਅਸੀਂ ਜਾ ਕੇ ਆਏ ਸੀ ਸਿਰ ਕੱਪੜੇ।
ਅੱਛਾ ਜੀ।
ਉਸ ਜਗ੍ਹਾ ਤੇ ਪਿਛਲੇ 3.5 ਸਾਲ, 4 ਸਾਲ ਪਹਿਲਾਂ ਕਾਂਗਰਸ ਗੌਰਮੈਂਟ ਵੇਲੇ ਉੱਥੇ ਬਹੁਤ ਵੱਡਾ ਇੱਕ ਪਾੜ ਪਿਆ ਸੀ ਔਰ ਉਹ ਰਸਤਾ ਵੀ ਬੰਦ ਹੋ ਗਿਆ ਸੀ, ਪੁਲ ਵੀ ਬਹੁਤ ਡੇਂਜਰ ਤੇ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਮੌਕੇ ਤੇ ਸਾਡੇ ਜਿਹੜੇ ਇਰੀਗੇਸ਼ਨ ਮੰਤਰੀ ਸੀਗੇ ਆਪਣੇ ਸੁਖਵਿੰਦਰ ਸਿੰਘ ਆਪਣੇ ਸਰਕਾਰੀਆ ਸਾਹਿਬ, ਉਹਨਾਂ ਨੂੰ ਅਸੀਂ ਲੈ ਕੇ ਗਏ ਸੀ।
ਹਾਂਜੀ। ਠੀਕ ਹੈ।
ਉਹਨਾਂ ਨੇ 60 ਲੱਖ ਰੁਪਈਆ ਦੇ ਕੇ ਵਿਦਇਨ 15-20 ਦਿਨਾਂ ਦੇ ਵਿੱਚ ਅਸੀਂ ਉਹ ਪੁਲ ਵੀ ਬਚਾ ਗਏ ਸੀ। ਉਹ ਜਿਹੜਾ ਕਨੈਕਸ਼ਨ ਟੁੱਟ ਗਿਆ ਸੀਗਾ ਪਟਿਆਲੇ ਨਾਲੋਂ ਸਾਰੇ ਪਿੰਡਾਂ ਦਾ, ਉਹ ਅਸੀਂ ਬਹਾਲ ਕਰਨ 'ਚ ਉਦੋਂ ਕਾਮਯਾਬ ਹੋਏ ਸੀਗੇ।
ਹਾਂਜੀ। ਠੀਕ ਹੈ।
ਉਹ ਕੱਲ੍ਹ ਅਸੀਂ ਜਾ ਕੇ ਉੱਥੇ ਆਏ ਹਾਂ, ਕਿਉਂਕਿ 2 ਦਿਨ ਪਹਿਲਾਂ ਉੱਥੇ ਡੀਸੀ ਸਾਹਿਬ ਵੀ ਗਏ ਸੀ ਔਰ ਕੁਝ ਪੋਲੀਟੀਕਲ ਸਾਡੇ ਲੀਡਰ ਵੀ ਗਏ ਸੀ, ਲੇਕਿਨ ਉਹਨਾਂ ਨੇ ਦੇਖ ਕੇ ਕੋਈ ਭਰੋਸਾ ਨਹੀਂ ਦਵਾਇਆ ਨਗਰ ਨੂੰ ਕਿ ਅਸੀਂ ਤੁਹਾਡਾ ਇਹ ਪੁਲ ਦਾ ਕੋਈ ਕਰਕੇ ਤੇ ਇਹਨੂੰ ਇਮੀਡੀਏਟਲੀ ਠੀਕ ਕਰ ਦਿਓ।
ਅੱਛਾ। ਹਾਂਜੀ।
ਉਹਨੂੰ ਉੱਥੋਂ ਉਹਨਾਂ ਨੇ ਰਾਹ ਦੋਵੇਂ ਪਾਸੋਂ ਰੋਕ ਦਿੱਤਾ ਪੁਲ ਤੋਂ।
ਠੀਕ ਹੈ।
ਉਹ ਪੁਲ ਨੂੰ ਬਹੁਤ ਵੱਡਾ ਖਤਰਾ ਹੈ ਤੇ ਅਗਰ ਉਹ ਪੁਲ, ਉਹਦੇ ਹਾਲਾਤ ਵੀ ਬਹੁਤ ਨਾਜ਼ੁਕ ਨੇ।
ਠੀਕ ਹੈ।
ਅਸੀਂ ਚਾਹੁੰਦੇ ਹਾਂ ਕਿ ਉੱਥੇ ਇਮੀਡੀਏਟ ਪੈਸੇ ਦਿੱਤੇ ਜਾਣ ਸਿਰ ਕੱਪੜਾ ਪੁਲ ਤੇ ਔਰ ਉਹਨੂੰ ਥੋੜ੍ਹਾ ਜਿਹਾ ਉਹਨੂੰ ਮਜ਼ਬੂਤ ਕੀਤਾ ਜਾਵੇ, ਉਹਨੂੰ ਬਚਾਇਆ ਜਾ ਸਕੇ ਔਰ ਇਨ ਫਿਊਚਰ ਉੱਥੇ ਨਵਾਂ ਪੁਲ ਵੀ ਉੱਥੇ ਲੋੜ ਹੈ, ਮੰਗ ਹੈ ਬਹੁਤ ਜ਼ਿਆਦਾ।
ਠੀਕ ਹੈ ਜੀ। ਬਿਲਕੁਲ ਜੀ।
ਇੱਦਾਂ ਹੀ ਜਿਹੜਾ ਮਾੜੂ ਹੈ, ਮਾੜੂ ਵੀ ਬੰਨ੍ਹ ਬਹੁਤ ਥੋੜ੍ਹਾ ਰਹਿ ਗਿਆ।
ਹਾਂਜੀ।
ਉੱਥੇ ਬੰਨ੍ਹ ਅਗਰ ਉਹ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਉੱਥੇ ਕਈ ਪਿੰਡਾਂ 'ਚ ਪਾਣੀ ਜਾ ਸਕਦਾ। ਉੱਥੇ ਵੀ ਉਹ ਬੰਨ੍ਹ ਦੀ ਸਟਰੈਂਥਨਿੰਗ ਕਰਨੀ ਬਹੁਤ ਜ਼ਰੂਰੀ ਹੈ।
ਜ਼ਰੂਰੀ।
ਉਹਨੂੰ ਥੋੜ੍ਹਾ ਜਿਹਾ ਚੌੜਾ ਕਰਨਾ, ਹੋਰ ਉੱਥੇ ਮਿੱਟੀ ਪਾਣੀ, ਉਹ ਜ਼ਰੂਰੀ ਹੈ।
ਠੀਕ
ਸੋ ਇਹ ਚੀਜ਼ਾਂ ਅਸੀਂ ਦੇਖ ਕੇ ਆਏ ਸੀ। ਇੱਕ ਬੋਲੜੀ ਅਸੀਂ ਦੇਖ ਕੇ ਆਏ ਸੀ ਉੱਥੋਂ, ਜਿਹੜੀ ਆ ਮੀਰਾਪੁਰ ਚੋਂ ਆ, ਉਹਦੇ ਵਿੱਚ ਤੁਸੀਂ ਦੇਖੋ ਸਫਾਈ ਨਹੀਂ ਕੀਤੀ।
ਹਾਂਜੀ। ਸਹੀ ਨਹੀਂ ਹੋਈ।
ਔਰ ਬੂਟੀ ਹੈ ਉੱਥੇ, ਪਿਛਲੇ 2 ਸਾਲਾਂ ਦੀ ਬੂਟੀ ਦੀ ਸਫਾਈ ਨਹੀਂ ਹੋਈ। ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਆਪਣੇ ਜਿਹੜੇ ਮੰਤਰੀ ਨੇ ਗੋਇਲ ਸਾਹਿਬ, ਅਸੈਂਬਲੀ 'ਚ ਵੀ ਇਹਨਾਂ ਨੇ ਆਇਆ ਕਿ ਮੈਂ 200-250 ਕਰੋੜ ਆਇਆ, ਅਸੀਂ ਸਾਰੀਆਂ ਸਫਾਈਆਂ ਕਰ ਰਹੇ ਹਾਂ, ਲੇਕਿਨ ਉਹ ਸਫਾਈਆਂ ਹੋਈਆਂ ਨਹੀਂ। ਉੱਥੇ ਜੇਸੀਬੀਆਂ ਲੈ ਗਏ ਨੇ, ਫੋਟੋਆਂ ਖਿਚਾ ਲਈਆਂ ਨੇ, ਬਿੱਲ ਪੈ ਗਏ ਨੇ, ਲੇਕਿਨ ਮੌਕੇ 'ਤੇ ਅਸੀਂ ਜਾ ਕੇ ਦਿਖਾਇਆ ਕੱਲ੍ਹ। ਮੇਰਾ ਖਿਆਲ ਹੈ ਜਦੋਂ ਅਸੀਂ ਉੱਥੇ ਗਏ ਹਾਂ, ਲਾਈਵ ਹੋਏ ਹਾਂ, ਵਿਊ ਬੜਾ ਆਪਣਾ 30-35 ਹਜ਼ਾਰ ਬੰਦੇ ਨੇ ਦੇਖਿਆ ਕਿ ਸਫਾਈ ਨਹੀਂ ਹੋਈ।
ਨਹੀਂ ਹੋਈ।
ਸੋ ਇਹ ਬਹੁਤ ਜ਼ਰੂਰੀ ਹੈ ਕਿ ਅਜੇ ਵੀ ਦੇਖ ਕੇ ਸਫਾਈਆਂ ਕਰਾ ਦੇਣ। ਉੱਥੇ ਤਾਂ ਨਰੇਗਾ ਤੋਂ ਵੀ ਨਹੀਂ ਹੋਈ। ਪਹਿਲਾਂ ਇਹਨਾਂ ਨੇ ਕੁਝ ਜਗ੍ਹਾ ਨਰੇਗਾ ਤੋਂ ਕਰਾਈਆਂ, ਨਰੇਗਾ ਹੁਣ ਬੰਦ ਹੋ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਉਹ ਸਫਾਈ ਕਰਾ ਲੈਣੀ ਚਾਹੀਦੀ। ਪੁਲ ਬਣਾਏ, ਸੜਕਾਂ ਬਣਾਈਆਂ। ਸਾਡਾ ਤਾਂ ਇਹਦੇ 'ਚ ਇਹ ਸੀ ਕਿ 3.5 ਸਾਲ ਤੋਂ ਕੰਮ ਰੁਕਿਆ। ਅਸੀਂ ਬੜੇ ਹੈਰਾਨ ਸੀ ਗਏ ਕਿ ਜਿਹੜਾ ਸਾਡਾ ਹਲਕੇ ਦਾ ਵਿਧਾਇਕ ਹੈ, ਅਗਰ ਉਹਨੂੰ ਹਲਕੇ ਨਾਲ ਪਿਆਰ ਹੁੰਦਾ, ਪੰਜਾਬ ਨਾਲ ਪਿਆਰ ਹੁੰਦਾ, ਜਦੋਂ ਰਾਜ ਸਭਾ ਦੇ ਐਮਪੀ ਬਾਹਰੋਂ ਲਿਆ ਕੇ ਲਾਏ ਸੀ, ਉਦੋਂ ਇਹਨਾਂ ਦੀ ਜ਼ਮੀਰ ਕਿਉਂ ਨਹੀਂ ਜਾਗੀ?
ਹੁੰਦਾ, ਠੀਕ ਹੈ।
ਜਦੋਂ ਬਾਹਰੋਂ ਲਿਆ ਕੇ ਇਹਨਾਂ ਨੇ ਚੇਅਰਮੈਨ ਲਾਏ ਨੇ, ਜਦੋਂ ਇਹਨਾਂ ਨੇ ਮੰਤਰੀਆਂ ਦੇ ਕਮਰਿਆਂ 'ਚ ਬਾਹਰੋਂ ਦਿੱਲੀਓਂ ਲਿਆ ਕੇ ਬੰਦੇ ਬਹਾਏ ਨੇ, ਉਦੋਂ ਇਹਨਾਂ ਦੀ ਜ਼ਮੀਰ ਕਿਉਂ ਨਹੀਂ ਜਾਗੀ?
ਲਾਏ, ਹਾਂਜੀ, ਠੀਕ ਹੈ।
ਤੁਸੀਂ ਦੇਖੋ, 2023 'ਚ ਫਲੱਡ ਆਏ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਹਲਕੇ ਦੇ ਲੋਕਾਂ ਨਾਲ, ਸਾਡਾ ਨੁਕਸਾਨ ਹੋਇਆ ਸਨੌਰ ਹਲਕੇ 'ਚ।
ਹੋਇਆ।
ਇਹਨਾਂ ਨੇ ਕਿਹਾ ਵੀ ਅਸੀਂ ਮੁਰਗੀ ਬੱਕਰੀ ਦੇ ਵੀ ਪੈਸੇ ਦੇਵਾਂਗੇ। ਤਿੰਨ ਤਿੰਨ ਵਾਰੀ ਝੋਨਾ ਲਵਾਇਆ। ਸੀਐਮ ਦੀ ਆਪਣੀ ਜ਼ਬਾਨੀ ਹੈ ਕਿ ਮੈਂ ਲਵਾਈ ਦੇ ਵੀ ਪੈਸੇ ਦੇਵਾਂਗਾ।
ਹਾਂਜੀ।
ਜਿੰਨਾ ਨੁਕਸਾਨ ਹੋਇਆ, ਇਹਨਾਂ ਨੇ ਅੱਜ ਤੱਕ 1 ਰੁਪਈਆ ਨਹੀਂ ਸਾਡੇ ਇੱਥੇ ਦਿੱਤਾ। ਉਦੋਂ ਕਿਉਂ ਨਹੀਂ ਇਹਨਾਂ ਨੇ ਜ਼ਮੀਰ 'ਚ ਜਾਗੀ ਕਿ ਸੀਐਮ ਨਾਲ ਲੜਦੇ ਕਿ ਹਾਂਜੀ, ਸਾਡੇ ਹਲਕੇ ਦੇ ਬੰਦੇ ਫਲੱਡ ਨੁਕਸਾਨ ਹੋਇਆ, ਕਿਉਂ ਨਹੀਂ ਇਹਨਾਂ ਨੂੰ ਪੈਸੇ ਦੇ ਰਹੇ?
ਹਾਂਜੀ। ਬਿਲਕੁਲ।
ਸਾਡੇ ਵੇਲੇ ਨੁਕਸਾਨ ਹੋਇਆ, ਅਸੀਂ ਇਹ ਪਾਈ ਪਾਈ ਉਪੜਾਈ ਹੈ ਲੋਕਾਂ ਦਾ। ਕਣਕ ਸਾਡੀ ਉਦੋਂ ਨੁਕਸਾਨ ਹੋਇਆ, ਪਾਈ ਪਾਈ ਅਸੀਂ ਦਿੱਤੀ ਆਪਣੀ ਸਰਕਾਰ ਵਿੱਚ, ਹਲਕੇ ਦੇ ਵਿੱਚ।
ਠੀਕ ਹੈ।
ਇਹਨਾਂ ਨੇ 3.5 ਸਾਲਾਂ 'ਚ ਕੋਈ ਭਰਪਾਈ ਨਹੀਂ ਕੀਤੀ ਕਿਸਾਨਾਂ ਦੇ ਨੁਕਸਾਨ ਦੀ। ਸੋ ਇਹ ਜਿਹੜਾ ਸਾਰਾ ਸਿਸਟਮ ਹੈ, ਆ ਜੂਨ 2 ਮਹੀਨੇ ਪਹਿਲਾਂ ਦੀ ਗੱਲ ਹੈ, 10 ਜੂਨ ਦੀ, ਇੱਥੇ ਮੁੱਖ ਮੰਤਰੀ ਨੂੰ ਲਿਆ ਕੇ 5-7 ਹਜ਼ਾਰ ਬੰਦਾ ਵੀ ਇਕੱਠਾ ਕੀਤਾ। ਉਦੋਂ ਤੁਸੀਂ ਸ਼ਲਾਘਾ ਕਰ ਰਹੇ ਹੋ, ਉਹੀ ਸਟੇਜ ਤੋਂ ਤੁਸੀਂ ਕਹਿ ਰਹੇ ਹੋ ਕਿ ਦੇਖੋ ਕ੍ਰਿਸ਼ਨ ਕੁਮਾਰ ਜੀ ਨੇ ਟੇਲਾਂ ਤੇ ਪਾਣੀ ਫੜਾ।
ਵਾਹ।
ਉਹੀ ਕ੍ਰਿਸ਼ਨ ਕੁਮਾਰ ਦੀ ਤਾਰੀਫ ਸਟੇਜ ਤੋਂ ਜਿਹੜਾ ਤੁਸੀਂ ਫੰਕਸ਼ਨ ਕੀਤਾ ਹੈ, ਉੱਥੇ ਤਾਂ ਤੁਸੀਂ ਤਾਰੀਫਾਂ ਕਰ ਰਹੇ ਹੋ। ਉਦੋਂ ਬਾਅਦ ਆ ਹੁਣ ਤੋਂ ਸਿਰਫ 20 ਦਿਨ ਪਹਿਲਾਂ ਤੁਸੀਂ ਸਾਰੀ ਪ੍ਰੈਸ ਦੇਵੀਗੜ੍ਹ 'ਚ ਇਕੱਠੀ ਹੋਈ, ਡਿਵੈਲਪਮੈਂਟ ਦੇ ਕੰਮ ਦੱਸੇ ਗਏ, ਅਸੀਂ ਇੰਨੇ ਕਰੋੜ ਆਹ ਸੜਕ ਬਣਾਤੀ ਜੀ, ਆਹ ਕਰ ਰਹੇ ਹਾਂ ਜੀ, ਉਹ ਕਰ ਰਹੇ ਹਾਂ। ਜਿਹੜਾ ਸਹੀ ਮਾਇਨੇ ਵਿੱਚ ਕੁਝ ਵੀ ਨਹੀਂ। ਅੱਜ ਵੀ ਤੁਹਾਨੂੰ ਕਹਿ ਰਿਹਾ, ਇੱਕ ਸੜਕ ਤੇ ਪੈਚ ਨਹੀਂ ਲੱਗਿਆ, ਇੱਕ ਸੜਕ ਬਣੀ ਨਹੀਂ।
ਹਾਂਜੀ।
ਜੋ ਤੁਸੀਂ ਵਾਅਦੇ ਕੀਤੇ ਹਜ਼ਾਰ ਹਜ਼ਾਰ ਜਿਹੜੀਆਂ ਲੇਡੀਜ਼ ਨੂੰ ਦੇਣਾ, ਉਹ ਤੁਹਾਡਾ ਪੂਰਾ ਨਹੀਂ ਹੋਇਆ। ਜੇ ਤੁਹਾਡੇ ਹਲਕੇ ਦੇ ਬੰਦਿਆਂ ਵਾਸਤੇ ਜਾਂ ਪੰਜਾਬ ਲਈ ਤੁਹਾਡੀ ਜ਼ਮੀਰ ਜਾਗਦੀ ਹੁੰਦੀ, ਤੁਸੀਂ ਅਸਤੀਫਾ ਦਿੰਦੇ ਉਦੋਂ? ਮੁੱਖ ਮੰਤਰੀ ਨੂੰ ਕਹਿੰਦੇ ਆ ਚੱਕ ਅਸਤੀਫਾ, ਅਸੀਂ ਇਲਾਕੇ 'ਚ ਕਿਵੇਂ ਵੜੀਏ?
ਤੂੰ ਸਾਨੂੰ ਨਾ ਤੂੰ ਸਾਡੀ ਡਿਵੈਲਪਮੈਂਟ ਕਰ ਰਹੇ ਕਿ ਹੁਣ ਆਪ ਮੰਨ ਰਹੇ ਨੇ ਕਿ ਮੇਰੇ ਕੋਲ ਤਾਕਤ ਮੰਤਰੀਆਂ ਨਾਲੋਂ ਜ਼ਿਆਦਾ ਸੀ, ਕਹਿੰਦੇ ਮੇਰੀ ਚੱਲਦੀ ਮੰਤਰੀਆਂ ਨਾਲੋਂ ਜ਼ਿਆਦਾ ਸੀ। ਜੇ ਮੰਤਰੀਆਂ ਨਾਲੋਂ ਆਪ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਹੁਣ ਜੇ ਤੁਹਾਡੀ ਉਦੋਂ ਜ਼ਿਆਦਾ ਚੱਲਦੀ ਸੀ, ਤੁਸੀਂ ਹਲਕੇ ਵਾਸਤੇ ਲੜਾਈ ਲੜਦੇ।
ਲੜਦੇ।
ਆਹ ਚੀਜ਼ ਦੀ ਲੋੜ ਹੈ, ਉਨੀ ਕੁ ਅਸੀਂ ਸੁਚੇਤ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਕਰਦੇ ਹਾਂ। ਤੇ ਅਸੀਂ ਨਾ ਤਾਂ ਕੋਈ ਫੋਟੋ ਸ਼ੂਟਸ ਵਾਸਤੇ ਆਏ ਹਾਂ, ਤੇ ਅਸੀਂ ਹਮੇਸ਼ਾ ਹਲਕੇ 'ਚ ਰਹਿੰਦੇ ਹਾਂ, ਲੋ ਲਾਈ ਕਰਦੇ ਹਾਂ ਕਿ ਆਪਣਾ ਕੰਮ ਕਰੀਏ, ਹਲਕੇ 'ਚ ਕੰਮ ਕਰਕੇ ਦਿਖਾਈਏ, ਲੋਕਾਂ ਤੱਕ ਪਹੁੰਚ ਰੱਖੀਏ, ਦੁੱਖਾਂ ਸੁੱਖਾਂ 'ਚ ਜਾਈਏ। ਸਾਡਾ ਤਾਂ ਇਹੀ ਸਾਰਾ ਕਹਿਣਾ।